ਨਹੀਂ ਪੀਂਦਾ ਤੀ, ਇੰਨਾ ਸਿਆਣਾ ਹੁੰਦਾ ਤੀ, ਬਾਲਾ ਹੀ ਵਧੀਆ।
ਕੀ ਗੱਲ ਤਾਈ, ਇਹਦਾ ਮਤਲਬ ਮੈਂ ਕਰਾਤਾ ਵੀ ਵਿਆਹ ਤੋਂ ਬਾਅਦ ਪੀਣ ਲੱਗ ਗਿਆ?
ਨਾ, ਤੈਨੂੰ ਨਹੀਂ ਕਹਿੰਦੀ।
ਤੇ ਤੇਥੋਂ ਤੁਰਿਆ ਤਾਂ ਜਾਂਦਾ ਨਹੀਂ।
ਲੈ ਮੈਂ ਤੈਨੂੰ ਸਿੱਧਾ ਤੁਰ ਕੇ ਦਿਖਾਉਣਾ, ਦੇਖ।
ਕਿਵੇਂ ਤੂੰ ਡਿੱਕ ਡੋਲੇ ਖਾਂਦਾ ਜਾਂਦਾ? ਮੇਰੀ ਗੱਲ ਸੁਣ ਲੈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ।
ਹੂੰ ਹੂੰ।
ਇੱਕ ਤਾਂ ਨਾ ਦਾਰੂ ਨਹੀਂ ਛੱਡਦਾ ਤਾਈ, ਸਾਰੀ ਰਾਤ ਪੀ ਜਾਂਦਾ ਰਹਿੰਦਾ, ਫਿਰ ਉੱਠਦਾ ਨਹੀਂ ਹੈਗਾ, ਨਾ ਕੋਈ ਕੰਮਕਾਰ ਕਰੇ।
ਲੈ ਹੋਰ ਤੂੰ ਦੇਖੀ, ਕਿਸੇ ਸਿਆਣੇ ਨੂੰ ਪੁੱਛ ਲੈ, ਕੋਈ ਤਾਗਾ ਤਵੀਤ ਕਰਾ ਲੈ।
ਉਹ ਕਾਹਨੂੰ ਤਾਈ, ਸਿਆਣਿਆਂ ਚ ਕੀ ਪਿਆ, ਨਾਲੇ ਜਾਣ ਕੇ ਚਾਂਬਲਿਆ ਹੋਇਆ ਕਰਦਾਗਾ, ਕੁਛ ਨਹੀਂ ਹੋਇਆ ਉਹਨੂੰ।
ਹੋਇਆ ਤਾਂ ਕਿਉਂ ਨਹੀਂ, ਇਹਨਾਂ ਦੀ ਜੱਗੀ ਕੀ ਮੋਟਰ ਤੇ ਆ ਰਿਹਾ ਇੱਕ ਬਾਬਾ, ਉਹਦਾ ਬਾਲਾ ਹੀ ਸਿਆਣਾ ਹੈ, ਕਹਿੰਦੇ ਇੰਨੇ ਨੇ ਛੱਡਤੀ ਸ਼ਰਾਬ ਹੈ।
ਅੱਛਾ।
ਜਿਹੜਾ ਕੋਈ ਜਾਂਦਾ ਕਿ ਨਾ ਉਹਨੂੰ ਥੌਲਾ ਪਾਉਂਦਾ, ਪਤਾ ਨਹੀਂ ਤਬੀਤ ਕਰਦਾ ਹੈ, ਉਹ ਉਹਦੀ ਛੱਡ ਦਿੰਦਾ ਸ਼ਰਾਬ। ਉਹਨਾਂ ਦਾ ਬੁੜਾ ਤੀ ਇੱਕ, ਇੰਨੀ ਪੀਂਦਾ ਸੀ ਉਹ ਹਟ ਜਮੀ ਹਟ ਗਿਆ।
ਅੱਛਾ ਤਾਈ।
ਹਾਂ, ਉੱਥੇ ਮੈਂ ਲੈ ਚੱਲੂੰਗੀ ਤੈਨੂੰ।
ਉਹ ਤਾਂ ਮੇਰਾ ਜੀ ਜਾ ਨਹੀਂ ਕਰਦਾ, ਸਿਆਣਿਆਂ ਚ ਕੁਛ ਨਹੀਂ ਪਿਆ ਹੁੰਦਾ, ਆਪੇ ਹੀ ਹਟ ਜਾਊਗਾ।
ਨਾ, ਮੈਂ ਲੈ ਜੂੰਗੀ ਤੈਨੂੰ। ਚਰਨੋਂ ਕਿਸੇ ਦਾ ਕੀਤਾ ਕਰਾਇਆ ਨਾ ਹੋਵੇ, ਤੂੰ ਜਾਇਆ ਪਿਆ ਤੋਂ ਪਹਿਲਾਂ ਤਾਂ ਇਹ ਜਮੀ ਨਹੀਂ ਪੀਂਦਾ ਤੀ, ਇੰਨਾ ਸਿਆਣਾ ਹੁੰਦਾ ਤੀ, ਬਾਲਾ ਹੀ ਵਧੀਆ।
ਕੀ ਗੱਲ ਤਾਈ, ਇਹਦਾ ਮਤਲਬ ਮੈਂ ਕਰਾਤਾ ਵੀ ਵਿਆਹ ਤੋਂ ਬਾਅਦ ਪੀਣ ਲੱਗ ਗਿਆ?
ਨਾ, ਤੈਨੂੰ ਨਹੀਂ ਕਹਿੰਦੀ ਕਰਾਇਆ, ਖਬਰ ਹੈ ਕਿਸੇ ਦਾ ਹੋਰ ਕਰਾਇਆ ਹੋਇਆ ਹੋਵੇ। ਤੂੰ ਤੂੰ ਜਾਇਆ।
ਚੱਲ ਕੋਈ ਨਾ ਤਾਈ, ਜੇ ਤੂੰ ਕਹਿਣੀ ਹੈ ਨਾ, ਮੈਂ ਇੱਕ ਵਾਰੀ ਜਾ ਆਉਂਗੀ, ਕਿ ਖਬਰਾਂ ਸੁਧਰੀ ਜਾਵੇ।
ਹਾਂ, ਹੋਰ ਸੁਧਰ ਜੂ, ਕੀ ਪਤਾ ਲੱਗਦਾ ਸਿਆਣਾ ਹੋ ਜੂ।
ਬਸ ਉਹੀ ਤਾਂ ਕਹਿਣੇ ਆਂਗੇ, ਦਿਨ ਰਾਤ ਪੀ ਜਾਂਦਾ ਰਹਿੰਦਾ ਆ।
ਹਾਂ,
ਹੁਣ ਵੀ ਇਹਨੇ ਮੰਜੇ ਹੀ ਹਟਾਤਾ, ਮੈਂ ਤਾਂ ਫਿਰ ਐਂ ਤਾਂ ਲੋਟ ਨਹੀਂ ਆਉਂਦਾ ਸੀਗਾ, ਜਦੋਂ ਜਾਨ ਦੁਖੀ ਕਰ ਰੱਖੀ ਹੈ, ਉੱਠਦਾ ਹੀ ਨਹੀਂ ਸੀ।
ਹਾਂ, ਜਾਨ ਤਾਂ ਦੁਖੀ ਹੁੰਦੀ ਹੋਈ ਹੈ।
ਚੱਲ ਤਾਈ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਹੈ।
ਨਾ ਚੱਲੋ, ਮੈਂ ਤਾਂ ਜਾਨੀ ਆ, ਧਨੀਆ ਲੈਣ ਆਈ, ਥੋੜਾ ਜਿਹਾ ਧਨੀਆ ਲੈ ਚਾਹ ਨਹੀਂ ਪੀਂਦੀ।
ਕੋਈ ਨਾ ਤੋੜਦਾ ਤਾਈ, ਧਨੀਆ ਤਾਂ ਬਥੇਰਾ ਖੜਾ ਹੈਗਾ। ਚੱਲ ਜੇ ਤਾਈ ਕਹਿੰਦੀ ਹੈ ਨਾ, ਮੈਂ ਬਾਬੇ ਕੋਲ ਜਾ ਕੇ ਆਵਾਂ, ਕੀ ਪਤਾ ਪੀਣੀ ਹਟ ਜੇ, ਨਹੀਂ ਤਾਂ ਮੈਨੂੰ ਤੰਗ ਪਰੇਸ਼ਾਨ ਕਰੂ ਸਾਰੀ ਜ਼ਿੰਦਗੀ। ਕਿੱਥੋਂ ਪੱਲੇ ਪਿਆਗਾ।
ਸਵਾਦ ਆ ਗਿਆ ਬਾਈ।
ਹੋਰ ਬਾਬਾ ਯਾਰ।
ਬੱਚਾ ਸਵਾਦ ਆ ਗਿਆ।
ਚੱਲ ਚੰਗਾ ਹੈਰੀ, ਮੈਂ ਤਾਂ ਜਾਨਾ ਯਾਰ।
ਉਹ ਬਹਿ ਜਾ, ਚੱਲਦੇ ਆ, ਚੱਲਦੇ ਆ।
ਅੱਤੇ ਜਾਣਾ, ਬਹਿ ਜਾ
ਰੰਗ ਮੇਲਾ ਬਹੁਤ ਹੋ ਗਿਆ।
ਉਹ ਦੋਏ ਚੱਲਦੇ ਆ, ਬਹਿ ਜਾ, ਬਹਿ ਜਾ 2 ਮਿੰਟ।
ਬਹਿ ਜਾ ਬਹਿ ਜਾ ਬਹਿ ਜਾ, ਥੱਲੇ ਬਹਿ ਜਾ।
ਉਹ ਬਹਿ ਜਾ, ਉਹ ਬਹਿ ਜਾ,
ਉਹ ਮੰਨਿਆ ਕਰਦੇ ਨੇ, ਜਵਾਕਾਂ ਨੂੰ ਸਕੂਲੋਂ ਲਿਆਉਣਾਗਾ।
ਉਹ ਕੁਛ ਓਏ,
ਉਹ ਬਹਿ ਜਾ, ਕੋਈ ਨਾ।
ਉਹ ਮੰਨਿਆ ਕਰਦੇ ਨੇ, ਡਿੱਕਦੇ ਹੋਣਗੇ।
ਮੈਂ ਕਿਹਾ ਸੀ ਤੇਰਾ ਯਾਰ ਜੋਰ ਨਹੀਂ ਹੈਗਾ ਇਹ।
ਉਹ ਆ ਜਾ, ਬਹਿ ਜਾ। ਉਹ ਚੱਲਦੇ ਆ, ਦੋ ਜਣੇ ਚੱਲਦੇ ਆ।
ਓਏ ਆ ਗਿਆ, ਆ ਗਿਆ, ਆ ਗਿਆ। ਨਾ
ਉਹ ਆ ਜਾ, ਮੈਂ ਵੀ ਚੱਲਦਾ।
ਕੰਮ ਕਰਾਂਗੇ ਆਪਾਂ।
ਆਥਣੇ ਵਾਲੀ ਬਾਬਾ ਚੰਗਾ ਕੀ, ਮੇਰਾ ਤਾਂ ਹੀਲਾ ਕਰਕੇ ਜਾ ਕੋਈ।
ਹਾਂ ਚੱਲ ਚੰਗਾ ਫਿਰ। ਕੀ ਗੱਲ ਹੋ ਗਈ?
ਮੈਂ ਤਾਂ ਆਟਾ ਵੇਚ ਕੇ ਆ ਲੈ ਕੇ ਆਇਆ ਸੀਗਾ।
ਉਹ ਤੁਹਾਡੀ ਇੰਨਾ ਘਟੀਆ ਕੰਮ ਕਰਤਾ ਹੋ ਤੁਸੀਂ,
ਉਹ ਹੋਰ ਬਾਬਾ, ਪੈਸੇ ਦਾ ਹੀਲਾ ਹੈ ਨਹੀਂ ਦੀ ਕੋਈ।
ਪੈਸੇ ਨਹੀਂ ਦਿੰਦੇ ਘਰੋਂ।
ਕਾਹਨੂੰ ਦਿੱਤੇ ਨੇ, ਮੈਂ ਤਾਂ ਘਰੋਂ ਕਲੇਸ਼ ਹੋਇਆ ਤੜਕੀ, ਮੈਂ ਤਾਂ ਆਟਾ ਚੱਕਣ ਆਇਆ ਸੀਗਾ।
ਅੱਛਾ।
ਮੈਂ ਤਾਂ ਫਿਰ ਸਰੀਰ ਜਾ ਜਮੀ ਟੁੱਟਿਆ ਪਿਆ ਸੀ, ਮੈਂ ਕਿਹਾ ਚੱਲ ਕਰ ਲਈ ਹੀਲਾ, ਫਿਰ ਮੈਂ ਤਾਂ ਆਟਾ ਵੇਚਤਾ।
ਹਾਂ ਹਾਂ ਹਾਂ।
ਆ ਫੋਨ ਜਾ ਰਹਿ ਗਿਆ ਸੀ ਯਾਰ ਮੇਰਾ।
ਅੱਛਾ, ਕੀ ਕਹਿਣਾ ਸੀਗਾ?
ਹਾਂ, ਆਹ ਪੇ ਲੈ ਜਾ। ਹੈਂ?
ਹਾਂ,
ਕੁਛ ਨਹੀਂ ਬਾਬਾ, ਫਿਰ ਹੁਣ ਹੱਥਾਂ ਦਾ ਕਰਾ ਕੇ ਹੀਲਾ।
ਤੂੰ ਐਂ ਕਰੀ, ਬਾਬੇ ਤੇਰਾ ਸਾਰਾ ਹਿੱਲਾ ਕਰਨਗੇ, ਆਪਦੀ ਘਰ ਵਾਲੀ ਨੂੰ ਮੇਰੇ ਲਈ ਭੇਜ ਦੇ।
ਹਾਂ, ਤੇਰਾ ਕੀ ਮਤਲਬ ਬਾਬਾ, ਐਂ ਕਿਵੇਂ ਬੋਲਦਾ ਤੂੰ?
ਓਏ ਹਿੱਲਾ ਨਹੀਂ ਕਰਾਉਣਾ ਤੇ ਖਾ ਲੈ ਫਿਰ ਬਈ।
ਲੈ ਬਾਬਾ, ਫਿਰ ਇਹ ਤਾਂ ਤੂੰ ਦੂਜੇ ਲੋਟ ਬੋਲਦਾ ਹੈ।
ਉਹ ਦੂਜੇ ਲੋਟ ਨਹੀਂ ਕਹਿ ਰਿਹਾ ਮੈਂ ਬੱਸ ਚ ਕਰਕੇ ਦੇ ਦੂੰ ਤੇਰੇ।
ਤੇਰੇ ਵਾਸਤੇ ਮੇਰੇ ਘਰ ਵਾਲੀ ਤੇਰੇ ਵਾਸਤੇ ਕਿਵੇਂ ਹੂੰ?
ਨਹੀਂ ਨਹੀਂ, ਕਰਾਉਣਾ ਨਹੀਂ ਤੈਨੇ, ਵਗ ਜਾ।
ਮੈਂ ਐ ਨਹੀਂ ਬਾਬਾ, ਕੋਈ ਚੱਜ ਦੀ ਗੱਲ ਹੀਲਾ ਕਰਕੇ ਦੇ ਜਾ, ਤੈਨੂੰ ਦਾਰੂ ਪਈ ਆ ਨਾਲ ਬਿਠਾ ਕੇ।
ਤੂੰ ਐ ਕਰ, ਤੂੰ ਮੇਰੇ ਲਈ ਭੇਜੀ ਤੇ ਇਹ ਤੋਂ ਬਾਅਦ ਚ ਮੈਨੂੰ ਕਹੂੰਗਾ ਆਪਾਂ ਦਾਰੂ ਦਾ ਹੀਲਾ ਵੀ ਹੋਊ ਆਪਣੀ ਦਾ ਰੋਜ਼ ਦਾ ਹੋਊ। ਤੂੰ ਬਸ ਆਪਣੇ ਜਿਹੜਾ ਉਹ ਪਿੱਪਲ ਹੈਗਾ ਉੱਥੇ
ਮੇਰੀ ਗੱਲ ਸੁਣ ਲੈ, ਜੇ ਮੈਨੂੰ ਕੁਛ ਗਲਤ ਗੱਲ ਪਤਾ ਲੱਗ ਗਈ ਤੇਰੇ ਥਾਪੜੇ ਮੈਂ ਲਾਉਂ।
ਤੇਰੇ ਨਾਲ ਬਹਿ ਕੇ ਯਾਰ ਪੀ ਲਈ, ਮੈਂ ਗਲਤ ਕਰੂੰਗਾ ਤੂੰ ਮੇਰਾ ਹਾਂ ਨਹੀਂ ਹੋਇਆ ਯਾਰ ਮਿੱਤਰ।
ਬਸ ਠੀਕ ਹੈ, ਬਸ ਠੀਕ ਆ, ਤੇਰੇ ਤੇ ਯਕੀਨ ਨਹੀਂ, ਦਾਰੂ ਤੇ ਯਕੀਨ ਹੈ।
ਮੇਰੇ ਲਈ ਭੇਜ ਦੀ ਆ ਪਿੱਪਲ ਲਈ ਭੇਜ ਦੀ, ਠੀਕ ਹੈ?
ਬਸ ਠੀਕ ਹੈ, ਉੱਥੇ ਡੇਰਾ ਉੱਥੇ ਲਾਏਂਗਾ ਡੇਰੇ ਹੁਣ।
ਹਾਂ, ਆਪਣਾ ਉੱਥੇ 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 ਹੀ ਲਾਵਾਂ।
ਤੂੰ ਕਾਹੇ ਜਾਂ ਕੋਈ ਮੰਤਰ ਲਾਈ ਮੈਨੂੰ ਦੱਸ ਦੀ, ਉਦੋਂ ਬਾਅਦ ਟੋਟਕਾ ਆਪਾਂ ਪੱਕਾ ਹੋ ਜਾ।
ਮੇਰੀ ਗੱਲ ਸੁਣ, ਮੈਂ ਉਹਨੂੰ ਕਹੂੰਗਾ ਦਾਰੂ ਲੈ ਕੇ ਆ, ਧੂਣਾ ਕਰਨ ਵਾਸਤੇ ਕਹੂੰ ਤੇਰੇ ਤੇ, ਠੀਕ ਹੈ?
ਠੀਕ ਹੈ, ਠੀਕ, ਚੱਕ ਮੈਂ ਲਿਆ ਕਰੂੰਗਾ।
ਚੱਕ ਤੂੰ ਲਿਆ ਕਰ ਆਪਣੇ ਉਹਨੂੰ ਬੁਲਾ ਲਈ ਨਾਲੇ ਆੜੂ ਜੀ ਨੂੰ ਜਿਹੜਾ ਗਿਆ ਹੁਣ।
ਬਸ ਠੀਕ ਠੀਕ ਹੈ, ਕੋਈ ਨਾ, ਤੰਨੇ ਬਹਿ ਕੇ ਪੀਆ ਕਰਾਂਗੇ ਕੱਲ ਦਾ।
ਠੀਕ, ਮੈਂ ਜਾਣਾ ਫਿਰ ਆਪਣੇ ਉੱਥੇ
ਹੁਣ ਮੈਂ ਉਹਨੂੰ ਭੇਜੂਗਾ, ਮੈਂ ਉਹਨੂੰ ਜਾ ਕੇ ਕਹੂੰਗਾ ਐਂ ਕਰੀ। ਮੇਰੀ ਤਾਂ ਗੱਲ ਸੁਣ, ਜੇ ਤੇਰੀ ਕੋਈ ਬੁੜੀ ਹੈਗੀ ਆ ਪਛਾਣ ਚ ਉਹਨੂੰ ਭੇਜ ਦੀ, ਬੰਦਿਆਂ ਦਾ ਕੱਟ ਜੀ।
ਹੁਣੇ ਭੇਜ ਦੀ ਹੁਣੇ। ਹਾਂ, ਬੰਦ ਹੋ ਗਈ ਬੁੜੀ ਆਪਣੀ ਪੱਕੀ ਚੇਲੀ ਆ, ਸਾਰੇ ਪਿੰਡ 'ਚ ਚੁਗਲੀਆਂ ਫੈਲਾ ਦੂਗੀ।
ਬਸ ਠੀਕ ਹੈ, ਬਸ ਫਿਰ ਤਾਂ ਗੱਲ ਬਣ ਗਈ, ਬਸ ਗੱਲੇ ਮੁੱਕ ਗਈ। ਚੱਲ ਚੱਲ ਠੀਕ ਆ ਬਾਬਾ, ਚੰਗਾ। ਦੇਖਾਂ ਕਿੱਥੇ ਕਿ ਬੈਠੀ ਐ, ਕਿਧਰੇ ਜਾਂਦੀ ਐ, ਚਾਰੇ ਪੈਰੇ ਜਾ ਕੇ ਪੈ ਜੇ। ਉਹ ਬੈਠੀ ਐ, ਦਿਖਾਉਣਾ ਦੇਖ।
ਵੇ ਕਿਵੇਂ ਤੂੰ ਡਿੱਕ ਡੋਲੇ ਖਾਂਦਾ ਜਾਂਦਾ? ਮੇਰੀ ਗੱਲ ਸੁਣ ਲੈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਘਰੇ ਆਟੇ ਦੀ ਤਾਂ ਚੁੰਡੀ ਨਹੀਂ ਹੈਗੀ ਤੇ ਤੂੰ ਦਾਨ ਪੁੰਨ ਕਰਦਾ ਫਿਰਦਾ।
ਹੂੰ ਹੂੰ ਉਹ ਚੱਲ ਕੋਈ ਨਾ, ਦੁਬਾਰੇ ਪੀਣਾ ਕਰ ਦੇ ਦੁਬਾਰੇ ਤੇਰਾ। ਉਹ ਫਿਰ ਕੀ ਹੋ ਗਿਆ?
ਤੈਨੂੰ ਬਾਬਾ ਆਟਾ ਖਾਣ ਨੂੰ ਦੇ ਦੂਗਾ?
ਬਾਬਾ ਬਾਲੀ ਕਰਨੀ ਵਾਲਾ ਕਹਿੰਦੇ, ਬਾਲੀ ਜ਼ਿਆਦੇ।
ਹਾਏ ਮੈਂ ਮਰ ਜਾ, ਪੂਰਾ ਗੱਟਾ ਭਰਿਆ ਸੀ ਆਟੇ ਦਾ।
ਉਹ ਕੋਈ ਨਾ ਬਾਲੀ, ਉਹ ਕੁਛ ਨੀ ਹੁੰਦਾ, ਪੁੰਨ ਵੀ ਕਰਨਾ ਚਾਹੀਦਾ, ਦਸਵਾਂ ਦਸਾਂ ਤੋਂ ਨਿਕਲਦਾ, ਕੁਛ ਨੀ ਹੁੰਦਾ।
ਮਾੜੀ ਮੋਟੀ ਸ਼ਰਮ ਮੰਨ ਲੈ, ਸ਼ਰਮ ਮੰਨ ਲੈ।
ਲੈ ਮੈਂ ਪੈਣਾ ਇਹਨੇ, ਤੂੰ ਕੰਮ ਧੰਦੇ ਕਰ ਲੈ ਉਹਦੇ।
ਹੁਣ ਖਾਏਗਾ ਕੀ? ਕੀ ਖਾਏਗਾ?
ਉਹ ਕੋਈ ਨਾ, ਮੈਂ ਪਹਿਲੇ ਆਉਂਗਾ, ਕੋਈ ਨਾ, ਪਏ ਜਾਣ ਦੇ ਮੈਨੂੰ ਬੰਦਾ ਝੱਟ।
ਮੈਨੂੰ ਤਾਂ ਨਹੀਂ ਲੱਗਦਾ ਤੂੰ ਤਾਂ ਆਟਾ ਵੇਚ ਆਇਆ, ਤਾਂ ਹੀ ਦੱਬ ਕੇ ਆਇਆ।
ਉਹ ਪਏ ਜਾਣ ਦੇ ਮੈਨੂੰ, ਪਏ ਜਾਣ।
ਨਹੀਂ ਪੈਸੇ ਕਿੱਥੇ ਸੀ ਤੇਰੇ ਕੋਲੇ?
ਉਹ ਨਾ, ਮੈਂ ਬਾਬੇ ਕੋਲੇ ਪੁੰਨ ਕਰਿਆ, ਪੁੰਨ ਵੀ ਕਰਨਾ ਚਾਹੀਦਾ।
ਇਹ ਤਾਂ ਨਹੀਂ ਸੁਧਰਦਾ। ਕੋਈ ਨਹੀਂ ਕੋਈ ਆਏਂ ਤਾਂ ਨਹੀਂ ਕੰਮ ਲੋਟ ਆਉਣਾ, ਇਹ ਤਾਂ ਰੋਜ਼ ਦੀ ਸਿਆਪਾ ਹੋ ਗਿਆ ਤਾਂ ਕਹਾਣੀ ਵਿਗੜ ਗਈ। ਇੱਕ ਗੱਲ ਤਾਂ ਹੈਗੀ ਐ, ਤਾਈ ਠੀਕ ਹੀ ਕਹਿੰਦੀ ਐ।
ਅੱਜ ਕੋਈ ਦਿਖਦੇ ਨਹੀਂ ਹੈਗਾ, ਐ ਕਿਵੇਂ ਕੰਮ ਚੱਲੂ ਆਪਣਾ? ਉਹ ਕਿਹੜੀ ਆਉਂਦੀ ਐ? ਲੱਗਦਾ ਹੈਰੀ ਨੇ ਕੰਮ ਕਰਤਾ। ਪਹਿਲਾਂ ਠੀਕ ਹੋ ਕੇ। ਹਾਂ ਹਾਂ, ਤੇਰੇ ਸਾਰੇ ਇਲਾਜ ਕਰੂੰਗਾ, ਠੀਕ ਹੈ?
ਧੰਨ ਸੱਚੀਆਂ ਗੱਲਾਂ ਦੱਸੀਆਂ। ਠੀਕ ਹੈ ਬਾਬਾ ਜੀ, ਜੈ ਹੋ ਬਾਬਾ ਦੀ।
ਤੈਨੇ ਇੱਕ ਬੋਤਲ।
ਬਸ ਉਹ ਦਾਰੂ ਪੀਣੋਂ ਹਟ ਜੇ।
ਹਾਂ, ਹਟ ਜੂਗਾ, ਸਾਡੀ ਕਿਰਪਾ ਹੈ।
ਠੀਕ ਹੈ ਬਾਬਾ ਜੀ, ਹੋਰ ਕੋਈ ਸੇਵਾ ਪਾਣੀ?
ਨਾ ਨਾ, ਕੋਈ ਸੇਵਾ ਨਹੀਂ, ਬਸ ਬਸ ਆਹ ਕੰਮ ਕਰ ਦੋ।
ਠੀਕ ਹੈ, ਠੀਕ ਹੈ ਬਾਬਾ ਜੀ, ਤਾਂ ਮੈਂ ਹੁਣੀ ਕਰ ਦਿੰਨੀ ਆ।
ਹਾਂ ਹਾਂ, ਤੇ ਯਾਦ ਰੱਖਣਾ ਪਿੰਕੀ ਬਾਬਾ, ਸੇਵ ਕਰ ਲਿਓ, ਠੀਕ ਹੈ?
ਅੱਛਾ, ਪਿੰਕੀ ਬਾਬਾ।
ਹਾਂ, ਪਿੰਕੀ ਬਾਬਾ,
ਬਾਬਾ ਜੀ, ਹੋਰ ਵੀ ਇਸ ਪਿੰਡੋਂ ਨਾ ਬਹੁਤ ਜਣਿਆਂ ਨੇ ਸ਼ਰਾਬ ਛੱਡਤੀ। ਬਸ ਮੈਨੂੰ ਕਿਸੇ ਨੇ ਮਾੜਾ ਸੁਨੇਹਾ ਲਾਇਆ ਸੀ, ਮੈਂ ਤਾਂ ਭੱਜੀ ਭੱਜੀ ਆਈ ਉਹਨੇ ਪੈਰੀ।
ਠੀਕ ਹੈ ਜੀ। ਹਾਂ ਹਾਂ, ਅਸੀਂ ਭਗਤ ਨਹੀਂ ਕਿਸੇ ਨੂੰ ਬੁਲਾਉਂਦੇ ਨਹੀਂ, ਆਪ ਚੱਲ।
ਠੀਕ ਹੈ ਬਾਬਾ ਜੀ।
ਤਾਈ ਨੇ ਤਾਂ ਮੈਨੂੰ ਵਧੀਆ ਸਲਾਹ ਦੇਤੀ। ਜੇ ਤਾਈ ਨਾ ਆਉਂਦੀ ਨਾ, ਮੇਰੇ ਘਰ ਵਾਲੇ ਨੇ ਤਾਂ ਕਦੇ ਸੁਧਰਨਾ ਨਹੀਂ ਸੀ, ਨਾ ਇਹਨੇ ਸ਼ਰਾਬ ਛੱਡਣੀ ਸੀ, ਚੱਕ ਚੱਕ ਚੀਜ਼ਾਂ ਸਾਰੀਆਂ ਵੇਚ ਦਿੰਦਾ। ਆਹ ਤਾਂ ਵਧੀਆ ਗੱਲ ਹੋਈ। ਇੱਕ ਗੱਲ ਤਾਂ ਹੈਗੀ ਐ, ਸੱਚੀ ਪਹੁੰਚੇ ਹੋਏ ਬਾਬਾ ਜੀ ਨੇ, ਇੰਨੇ ਕਰਨੀ ਵਾਲੇ, ਸਾਰੀਆਂ ਗੱਲਾਂ ਸੱਚ ਦੱਸਤੀਆਂ। ਹੋਰ ਤਾਂ ਹੋਰ ਨਾ ਵੀ ਜਾਣਦਾ ਬਾਬਾ, ਕਹਿੰਦਾ ਹੈਰੀ ਐ ਤੇਰੇ ਘਰ ਵਾਲੇ ਦਾ ਨਾਂ।
ਆਹ ਕੰਮ ਵਧੀਆ ਹੋ ਗਿਆ, ਨਾਲੇ ਦਾਰੂ ਦੀ ਬੋਤਲ ਮਿਲੂਗੀ, ਨਾਲੇ ਮਨੋਰੰਜਨ ਹੋਊਗਾ। ਚੱਲ ਦੇਖਦਾ ਉਹਦੇ ਲਵੇ ਜਾ ਕੇ, ਦੇਖਦੀ ਤਾਂ ਨਹੀਂ ਬਾਕੀ।
ਚੱਲ ਹੁਣ ਤਾਂ ਬਾਬੇ ਨੇ ਬੋਤਲ ਆਖੀ ਐ, ਦੇਸੀ ਸ਼ਰਾਬ ਦੀ ਬੋਤਲ ਚੜਾ ਕੇ ਆਊਂ। ਬਸ ਮੇਰੇ ਘਰ ਵਾਲਾ ਦਾਰੂ ਪੀਣੋਂ ਹਟ ਜੇ ਤੇ ਇੱਕ ਚੀਜ਼ਾਂ ਨਾ ਚੱਕ ਚੱਕ ਵੇਚੇ। ਬਸ ਬਾਹਲੇ ਕਰਨੀ ਵਾਲਾ ਬਾਬਾ। ਜੈ ਬਾਬਿਆਂ ਦੀ, ਜੈ ਹੋ ਬਾਬਿਆਂ ਦੀ।